ਸਿਕਲ ਜੀ ਮੇਰਾ ਨਾਮ ਸੁਨੀਤਾ ਮੇਰਾ ਪਿੰਡ ਹੌਜ਼ਲਾ ਸਰਦਾਰ ਰਿਸ਼ਪਾਲ ਸਿੰਘ ਜੀ ਮੇਰੇ ਸਰਦਾਰ ਜਿਨ੍ਹਾਂ ਨੂੰ ਐਕਸਪਾਇਰ ਹੋਏ ਖਾਲੀ 4-5 ਮਹੀਨੇ ਹੋਏ ਆ ਕੀ ਕਰਦੇ ਸੀ ਉਹ ਔਰ ਕਿਦਾਂ ਐਕਸਪਾਇਰ ਹੋਏ ਉਹਨਾਂ ਦਾ ਕੰਮ ਸੀ ਪਹਿਲੇ ਪਸ਼ੂ ਰੱਖੇ ਹੋਏ ਸੀ ਇਹ ਉਹਨਾਂ ਦਾ ਦੁੱਧ ਵੇਚਣਾ ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ ਦੋ ਇੱਕ ਪੈਨਸਲ ਪਹਿਲੇ ਉਹਨਾਂ ਦੇ ਹਾਰਡ ਦੀ ਪ੍ਰੋਬਲਮ ਮੰਨ ਕਰਕੇ ਸਟੈਂਡ ਪਿਆ ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ ਫਿਰ ਈਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁਕਣਾ ਪਵੇ ਜਦੋਂ ਇਹ ਚਲਾਉਣਾ ਸ਼ੁਰੂ ਕੀਤਾ ਇਸ ਸਾਲ ਡੇਢ ਸਾਲ ਹੀ ਹੈ ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਕਾਰਨ ਉਹਨਾਂ ਦੀ 2 ਬਾਈ ਦਿਨ ਬਾਅਦ ਡੈਥ ਹੋ ਗਈ ਤੁਹਾਨੂੰ ਈਕਸ਼ਾ ਚਲਾਉਣ ਦੀ ਲੋੜ ਕਿੱਦਾਂ ਬਈ ਕੱਟ ਤੋਂ ਨਾ ਹੋਵੇ ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਕਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ। ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਇਰਖੇ ਨੂੰ ਪਾਇਓਰਟੀ ਦਿੱਤੀ ਹੈ। ਉਹ ਵੀ ਅਮਰਤਾਰੀ ਸੀ ਤੁਸੀਂ ਵੀ ਅਮਰਤਾਰੀ ਹੋ। ਮੇਰਾ ਸਾਰਾ ਪਰਿਵਾਰ ਅਮਰਤਾਰੀ ਹੈ। ਜੀ। ਤੇ ਉਹਨਾਂ ਦੇ ਇਲਾਜ 'ਚ ਕੋਈ ਉਮਕੜ ਨਹੀਂ ਆਈ। ਜਿਸਲੇ ਉਹਨਾਂ ਦਾ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਇਲਾਜ। ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਦਾ। ਜੀ ਜੀ। ਜਦੋਂ ਹਾਰਟ ਦੀ ਵੀ ਦਿੱਕਤ ਆਈ ਉਦੋਂ ਵੀ ਮੈਨੂੰ ਬਾਰੋਂ ਸੰਸਥਾਾਂ ਦੇ ਸਰਤੋਂ ਆ ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ ਅਗਰ ਹੁਣ ਵੀ ਜਰੂਰਤ ਪਈ ਤੇ ਮੇਰੀ ਫੈਮਲੀ ਨੇ ਵੀ ਸਪੋਰਟ ਕੀਤੀ ਔਰ ਜਿੰਨਾਂ ਕੋਲ ਉਹ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਹੀ ਇਲਾਜ ਕਰਵਾਇਆ ਸੀ ਤੇ ਫਿਰ ਤੁਸੀਂ ਈ ਰਿਕਸ਼ਾ ਜਦੋਂ ਲੋਕ ਬੜੇ ਅਤੀ ਦੋ ਚਲਾਦੇ ਮੈਨੂੰ ਈ ਰਿਕਸ਼ਾ ਚਲਾਉਂਦਿਆਂ 3-4 ਮਹੀਨੇ ਚੱਲੇ ਆ ਡੈਥ ਤੋਂ ਬਾਅਦ 2 ਮਹੀਨੇ ਹਾਂਜੀ ਹਾਂਜੀ ਕਿੱਦਾਂ ਦੀ ਮਨ ਲਾਈਫ ਚੱਲ ਰਹੀ ਹੈ ਕਿੰਨਾ ਕੁ ਪ੍ਰੋਬਲਮ ਹੋ ਰਹੀ ਹੈ ਤਾਨੂੰ ਪਤਾ ਇੱਕ ਲੇਡੀਆਂ ਵਾਸਤੇ ਬੜਾ ਸਟਰਗਲ ਹੈ ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਨੀ ਔਰ ਬਾਨੇ ਨਾਲ ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਆ ਮੈਂ ਬੜੀ ਬੜੀ ਹਿੰਮਤ ਦੀ ਗੱਲ ਹੈ 2 ਮਹੀਨੇ ਪਹਿਲੇ ਘਰ ਪਰਨੀ ਜੱਤ ਹੁੰਦੀ ਔਰ ਫੇਹੀ ਹੀ ਰੇਡਸ਼ਾ ਚਲਾ ਕੇ ਆਪਣੇ ਬੱਚਾ ਨੂੰ ਪੜਾ ਵੀ ਰਹੇ ਔਰ ਪਾਲ ਵੀ ਰਹੇ ਲੋਕਾਂ ਲਈ ਕੀ ਮੈਸੇਜ ਹੈ ਕੀ ਕਹਿਣਾ ਚਾਹੋ ਜਿਹੜੇ ਹਿੰਮਤ ਮੈਂ ਤੇ ਇਹ ਬੋਲਾਂਗੀ ਅਗਰ ਆਪਣੇ ਗੁਰੂ ਪਾਸ਼ਾ ਉੱਤੇ ਭਰੋਸਾ ਹੈ ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ ਉਹ ਬਹੁਤ ਸਪੋਰਟ ਕਰਦੇ ਆ ਕਹਿੰਦੇ ਆਪਣੀ ਹਿੰਮਤ ਨਹੀਂ ਛੱਡਨੀ ਸਟਰੋਂਗ ਹੋਵੋ ਹਰ ਲੇਡੀਜ਼ ਯੰਗ ਬਣ ਕੇ ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ ਜਿਹੜੇ ਕਿਸੇ ਦੇ ਅੱਗੇ ਤਲੀ ਨਾ ਢਾਓ ਖੁਦ ਮਿਹਨਤ ਕਰੋ ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪੈਰਾ ਲਿਖਦੀ ਪਈ ਆ